ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਇਹ ਸਵਰਾਜ ਟਰੈਕਟਰ ਆਪਾਂ ਤੁਹਾਡੇ ਵਾਸਤੇ four wheel drive ਦੇ ਵਿੱਚ ਦੋਸਤੋ ਲੈ ਕੇ ਆ ਗਏ। ਪਹਿਲੇ ਨਾਮ ਦਾ ਟਰੈਕਟਰ ਆ। ਕਿਤੋਂ ਵੀ ਆਪਣੀ ਕੋਈ ਵੀਡੀਓ ਦੇਖਦਾ, ਹਰਿਆਣੇ ਚੋਂ, ਯੂਪੀ ਚੋਂ, ਬਾਹਰਲੀਆਂ ਸਟੇਟਾਂ ਚੋਂ, ਕਾ ਕਿਤੋਂ ਵੀ ਬੰਦਾ ਕੋਈ ਦੇਖਦਾ ਆ, ਉਹਨਾਂ ਵਾਸਤੇ ਬਹੁਤ ਸੋਹਣੀ ਕੰਡੀਸ਼ਨ 'ਚ ਟਰੈਕਟਰ ਲੈ ਕੇ ਆਇਆ ਦੋਸਤੋ। ਬਿਲਕੁਲ ਨਵੇਂ ਤੋਂ ਬਹੁਤ ਡਿਸਕਾਊਂਟ ਰੇਟ ਤੇ ਇਹ ਟਰੈਕਟਰ ਦਿੱਤਾ ਜਾਊਗਾ। ਪੂਰੀ ਵੀਡੀਓ ਚੰਗੀ ਤਰ੍ਹਾਂ ਦੇਖ ਲਓ। ਹਾਂਜੀ ਦੋਸਤੋ, ਇਹ ਟਰੈਕਟਰ ਸੌਂਡੇ ਪਿੰਡ ਖੜਾ ਆ, ਫਤਿਹਗੜ੍ਹ ਜ਼ਿਲ੍ਹਾ ਪੈਂਦਾ ਆ। ਦੋਸਤੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਇੱਕੀ ਮਾਡਲ ਟਰੈਕਟਰ ਆ ਇਹ, ਫੋਰ ਬਾਈ ਫੋਰ, ਪਹਿਲੇ ਨਾਮ ਦਾ ਦੋਸਤੋ ਟਰੈਕਟਰ ਆ। ਤੇ ਬਾਈ ਜੀ, ਕੀ ਕੀਮਤ ਰੱਖੀ ਆਪਾਂ ਨੇ ਇਹਦੀ?
ਇਹਦੀ ਨੌ ਲੱਖ ਚਾਲੀ ਹਜ਼ਾਰ ਜੀ।
ਲੈ ਵੀ ਦੋਸਤੋ, ਨੌ ਲੱਖ ਚਾਲੀ ਹਜ਼ਾਰ ਇਹ ਟਰੈਕਟਰ ਦੀ ਕੀਮਤ ਆ। ਦੇਖ ਸਕਦੇ ਹੋ, ਬਹੁਤ ਸੋਹਣਾ ਟਰੈਕਟਰ ਆ।
ਇੱਕ ਤਾਂ ਥ੍ਰੀ ਸਪੀਡ ਆ ਜੀ।
ਜੀ।
ਹਾਂ ਜੀ, ਆ ਬ੍ਰੇਕਾਂ ਵਾਲਾ ਸਿਸਟਮ ਇਹਦਾ ਉੱਥੋਂ ਹੀ ਆ, ਇਹਦੇ ਲਿਫਟ ਵਾਲਾ।
ਅੱਛਾ। ਅੱਛਾ, ਲਿਫਟ ਵਾਲਾ ਜੀ।
ਲਿਫਟ ਵਾਲਾ ਉਹਦੇ ਨਾਲ ਕਰਤਾ ਜੀ।
ਠੀਕ ਆ ਜੀ।
ਬਾਕੀ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ।
ਅੱਛਾ, ਆਹਾ ਜੀ।
ਪੈਂਹਠ ਪਾਵਰ ਦਾ ਇਹ, ਪੀਟੀ ਵਾਲਾ ਗੇਅਰ ਪਿੱਛੇ ਦੇਤਾ ਜੀ।
ਅੱਛਾ, ਪੀਟੀ ਵਾਲਾ ਗੇਅਰ ਪਿੱਛੇ ਦਿੱਤਾ।
ਹਾਂਜੀ ਹਾਂਜੀ।
ਠੀਕ ਆ ਦੋਸਤੋ, ਦੇਖ ਸਕਦੇ ਹੋ ਇਹ ਟਰੈਕਟਰ ਬਾ ਜੇ ਕੋਈ ਨਵਾਂ ਟਰੈਕਟਰ ਲੈਣ ਦੀ ਸੋਚ ਰਿਹਾ, ਉਹ ਨਵਾਂ ਨਾ ਲਵੇ, ਬਾਈਆਂ ਲਵੇ, ਬਿਲਕੁਲ ਨਵੀਂ ਕੰਡੀਸ਼ਨ 'ਚ ਖੜਾ। ਬਾਈ ਜੀ ਦਾ ਸਕਰੀਨ ਤੇ ਨੰਬਰ ਚੱਲ ਰਿਹਾ, ਬਾਈ ਜੀ ਨੂੰ ਫੋਨ ਲਾ ਕੇ ਤੁਸੀਂ ਗੱਲ ਕਰ ਸਕਦੇ ਹੋ। ਧੰਨਵਾਦ ਜੀ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ।